जो पंजाब में है उसी का हाथ होगा जी वो।
कितने आश्वस्त हैं इस बात को लेकर के आप पंजाब
जो हाथ ना होता आज वो बंदा जेल के अंदर होता, अगर हाथ है तो बंदा बाहर है। और जो दूसरी सरकार, जो सरकार करवा रही है जी, सरकार ही बोल सकते हैं जो अरेस्ट नहीं कर रही फिलहाल तो।
सपोर्ट है, किसका सपोर्ट है? पंजाब सरकार।
सर, पंजाब में सरकार ही पंजाब में उसकी aam aadmi party सरकार है और कौन सी बोल सकते हैं, और दूसरी सरकार ही नहीं है सर।
ਮੈਡਮ, ਇੱਕ ਚੀਜ਼ ਦੱਸਣਾ, ਜਦੋਂ ਅਸੀਂ ਉਹ ਦੇਖਦੇ ਹਾਂ ਟੀਵੀ ਦੇ ਉੱਤੇ ਜਾਂ ਫੋਨ ਦੇ ਉੱਤੇ, ਤੇ ਬਜਿੰਦਰ ਪਾਸਟਰ ਜੋ ਹੈਗਾ, ਹੱਥ ਐ ਕਰਕੇ ਜਨਾਨੀਆਂ ਨੂੰ ਕਿੰਨੇ ਕਿੰਨੇ ਮੀਟਰ ਦੂਰ ਸੁੱਟ ਦਿੰਦਾ ਹੈਗਾ ਵਾ। ਉਹ ਔਰਤਾਂ ਸੱਚੀ ਉਹ ਹੁੰਦੀਆਂ ਨੇ, ਪੇਸ਼ੈਂਟ ਹੁੰਦੀਆਂ ਨੇ ਜਾਂ ਤੁਹਾਡੀਆਂ ਆਪਣੀਆਂ ਹੀ ਔਰਤਾਂ ਵਿੱਚ ਹੁੰਦੀਆਂ?
ਨਹੀਂ, ਉਹ ਸਰ ਪਲਾਨ ਹੈ, ਸਾਰਾ ਪਲਾਨ ਹੁੰਦਾ ਉਹ।
ਸਰ, ਮੈਂ ਉਸ ਚੀਜ਼ ਨੂੰ ਨਹੀਂ ਕਹਿ ਸਕਦੀ ਕਿ ਪਲਾਨ ਹੈ, ਉਹ ਤਾਂ ਖੁਦਾ ਹੈ।
ਉਹ ਡਿਪਾਰਟਮੈਂਟ ਅਲੱਗ ਹੈ।
ਉਹ ਡਿਪਾਰਟਮੈਂਟ ਵੀ ਅਲੱਗ ਹੈਗਾ ਏ। ਕੁਝ ਸਾਨੂੰ ਉਸ ਚੀਜ਼ ਬਾਰੇ ਨਹੀਂ ਪਤਾ, ਕਿਉਂਕਿ ਮੈਂ ਉਹੀ ਦੱਸਿਆ ਕਿ ਮੇਰਾ ਜਿਹੜਾ ਵਰਕ ਸੀਗਾ ਉਹ ਪ੍ਰੇਅਰ ਟਾਵਰ ਦਾ ਸੀਗਾ, ਬਟ ਕੁਝ ਚੀਜ਼ ਦੇ ਵਿੱਚ ਜਿਹੜੀ ਮੈਂ ਇਨਵੋਲਵਮੈਂਟ ਸੀਗੀ ਉਹ ਮੈਂ ਦੱਸ ਦਿੱਤੀ ਤੁਹਾਨੂੰ ਕਿ
ਲੱਗਦਾ ਉਹ ਸੱਚਾਈ ਹੁੰਦੀ, ਰਿਐਲਿਟੀ ਹੁੰਦੀ ਉਹਦੇ?
ਸਰ, ਹੁਣ ਇਹ ਤਾਂ ਤੁਸੀਂ ਫਾਈਂਡ ਆਊਟ ਕਰ ਸਕਦੇ ਹੋ ਕਿ ਰਿਐਲਿਟੀ ਹੈ।
ਤੇ ਦੂਜਾ ਨੇਪਾਲ ਵਾਲਾ ਬੰਦਾ ਵੀ।
ਇੱਕ ਚੀਜ਼ ਹੋਰ ਦੱਸੋ, ਤੁਸੀਂ ਕਿਹਾ ਕਿ ਧਮਕੀਆਂ ਤੁਹਾਨੂੰ ਧਮਕੀਆਂ ਆਈਆਂ ਜਿਹੜੀਆਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਕਾਲ ਰਿਕਾਰਡਿੰਗ ਹੁੰਦੀਆਂ ਰਹਿੰਦੀਆਂ, ਕੋਈ ਕਾਲ ਰਿਕਾਰਡਿੰਗ ਹੈਗੀ ਜਿੱਥੇ ਧਮਕੀ ਦੇ ਰਿਹਾ ਕੋਈ ਤੁਹਾਨੂੰ ਲਾ ਕੇ ਦੋ ਦੋ ਲੱਖ ਰੁਪਇਆ ਦੇ ਕੇ ਯੂਪੀ ਬਿਹਾਰ ਤੋਂ?
ਇੱਕ ਮਿੰਟ, ਇੱਕ ਮਿੰਟ, ਆਪਾਂ ਬਾਤ Recording- ਦੇਖੋ, ਇਹਨਾਂ ਦੇ ਸੂਤਰਾਂ ਦੇ ਮੁਤਾਬਿਕ ਸਾਨੂੰ ਪਤਾ ਲੱਗ ਰਿਹਾ ਅੰਦਰ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਤੇ ਜਿਹੜੇ ਘਰ ਤੋਂ ਰੈਕੀ ਹੋ ਰਹੀ ਹੈ, ਸੀਸੀਟੀਵੀ ਕੈਮਰੇ 'ਚ ਹੈ, ਘਰ ਵਾਲੇ ਕੈਮਰੇ ਲੱਗੇ ਨੇ, ਦੋ ਦੋ ਤਿੰਨ ਤਿੰਨ ਕੈਮਰੇ ਲੱਗੇ, ਉਹ 'ਚ ਹੈ ਸਭ ਕੁਝ। ਤੇ ਐਦਾਂ ਦੀ ਨਹੀਂ ਕਿ ਆਪਾਂ ਝੂਠ ਬੋਲ ਰਹੇ ਹਾਂ ਕੋਈ, ਉਹ ਗੱਲ ਸੱਚ ਹੈ ਕਿ ਤੇਰੀ ਵਾਈਫ ਦਾ ਐਕਸੀਡੈਂਟ ਕਰਾਂ ਮੈਂ, ਤੇਰੇ ਫਾਦਰ ਦਾ, ਮਦਰ ਦਾ, ਜੀ ਕਿਤੇ ਵੀ ਜਾਂਦੇ ਹੋ, ਉਹਨੂੰ ਸਾਰੀ ਹਿਸਟਰੀ ਸਾਡੀ ਕੱਢੀ ਬੈਠੇ। ਘਰ ਦੇ ਉੱਪਰ ਦੇ ਉੱਪਰ ਸਰਕਲ ਬਣਾ ਕੇ ਭੇਜਦੇ ਪਏ ਨੇ ਕਿ ਤੁਹਾਡਾ ਇਹ ਘਰ ਹੈ। ਮੈਂ ਕਿਹਾ ਕੋਈ ਪ੍ਰੋਬਲਮ ਨਹੀਂ, ਮੈਂ ਡਰਨ ਵਾਲਾ ਨਹੀਂ। ਸੱਚ ਸਾਹਮਣੇ ਲੈ ਕੇ ਮੈਂ ਨੇਪਾਲ ਵਾਲਾ ਬੰਦਾ ਵੀ ਕਰ ਦਾਂਗੇ। ਕੱਲ ਲਈ ਸਾਡਾ ਜਿਹੜੀ ਸਾਰੇ ਸੰਗਠਨ ਸਾਡੇ ਕੋਰਟ ਦੇ ਬਾਹਰ ਖੜਾਂਗੇ ਕਿ ਡਟ ਕੇ ਮੁਕਾਬਲਾ ਕਰਾਂਗੇ ਕਿ ਇਹਨੂੰ ਅਰੈਸਟ ਕੀਤਾ ਜਾਵੇ। ਕਪੂਰਥਲਾ ਪ੍ਰਸ਼ਾਸਨ ਨੂੰ ਵੀ ਮੰਗ ਹੈ ਤੇ ਸਾਡੀ ਮੋਹਾਲੀ ਨੂੰ ਵੀ ਮੰਗ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ। ਜਿਹੜੇ ਇਹ ਝੂਠ ਦੇ ਡਰਾਮੇ ਕਰਦਾ, ਇਹ ਸਭ ਝੂਠ ਹੈ। ਕਦੇ ਕਹਿੰਦਾ ਇਲਜ਼ਾਮ ਇਲਜ਼ਾਮ ਹੀ ਲਾਉਂਦਾ, ਹੋਰ ਤਾਂ ਕੁਝ ਨਹੀਂ ਕਰ ਸਕਦਾ ਇਹ ਬੰਦਾ। ਨਾ ਸਾਹਮਣੇ ਆਉਂਦਾ ਮੀਡੀਆ ਤੇ। ਦੋ ਚਾਰ ਬੰਦੇ ਤੇ ਆਪਣੇ ਪਰਸਨਲ ਰੱਖੇ ਨੇ ਜਿਹੜੇ ਡਿਬੇਟ ਕਰਦੇ ਨੇ ਇਹਦੇ। ਮੇਰੇ ਨਾਲ ਕਰੇ ਡਿਬੇਟ, ਮੈਂ ਕਰਕੇ ਦਿਖਾਵਾਂ ਵੀ ਦੇਖੋ ਤੁਹਾਡੇ ਇਹ ਪ੍ਰੂਫ ਪਏ ਨੇ। ਸਿਰਫ ਡਰਦੇ ਨੂੰ ਡਰਾਉਣਾ, ਏਦਾਂ ਦਾ ਇਹਦੇ ਹੱਥ 'ਚ ਕੁਝ ਵੀ ਨਹੀਂ ਹੈ। ਸਿਰਫ ਲੋਕ ਬਾਈਬਲ ਪੜ੍ਹ ਕੇ ਜਾਂਦੇ ਨੇ, ਚਲੋ ਠੀਕ ਹੈ, ਮੰਨਦੇ ਆ, ਧਰਮ ਮਾੜਾ ਨਹੀਂ ਹੈ। ਲੋਕ ਬਹੁਤ ਪਾਸਟਰ ਨੇ ਜਿਨ੍ਹਾਂ ਦਾ ਨਾਮ ਬਹੁਤ ਉੱਚਾ ਹੈ, ਚੰਡੀਗੜ੍ਹ ਚਰਚ 'ਚ ਨੇ, ਬਹੁਤ ਵਧੀਆ ਪਾਸਟਰ ਨੇ, ਸੰਡੇ ਪ੍ਰੇਅਰ ਕਰਦੇ ਨੇ, ਪ੍ਰੇਅਰ ਕਰਕੇ ਘਰ ਵਾਪਸ ਚਲੇ ਜਾਂਦੇ ਨੇ। ਇਹਦਾ ਮਤਲਬ ਇਹ ਥੋੜੀ ਹੱਥ ਲਾਇਆ ਠੀਕ ਹੋ ਗਏ, ਇਦਾਂ ਦਾ ਕੁਝ ਵੀ ਨਹੀਂ ਹੈ। ਉਹੀ ਦੱਸਿਆ ਕਿ ਨੇਪਾਲ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਆਏ ਹੱਥ ਖੜੇ ਕਰਨ ਲਈ। ਆ ਪੱਚੀ ਹਜ਼ਾਰ ਦੀ ਪ੍ਰੇਅਰ ਹੈ, ਆ ਪੰਜਾਹ ਹਜ਼ਾਰ ਦੀ ਹੈ, ਆ ਲੱਖ ਰੁਪਏ ਦੀ ਹੈ।
ਸ਼ਿਵ ਸੈਨਾ
ਉਹਦੇ ਵਿੱਚ ਹੁੰਦਾ ਕੀ ਹੈ ਜੀ? ਪੱਚੀ ਹਜ਼ਾਰ ਵਾਲੀ ਪ੍ਰੇਅਰ 'ਚ ਕੀ ਹੁੰਦਾ ਤੇ ਪੰਜਾਹ 'ਚ ਕੀ ਹੁੰਦਾ?
ਪੱਚੀ ਵਾਲੇ 'ਚ ਹੱਥ ਰੱਖਿਆ ਜਾਊਗਾ ਜੀ।
ਠੀਕ ਹੈ।
ਐਦਾਂ ਹੱਥ ਰੱਖਤਾ ਜੀ, ਤੇ ਪੰਜਾਹ ਵਾਲੀ 'ਚ ਨਾਲ ਖੜੇ ਹੋ ਕੇ ਇੱਕ ਪਰਸਨ ਡੇਢ ਲੱਖ ਰੁਪਏ ਵਾਲੀ ਪਰਸਨ ਮਿਲਣਗੇ ਬਾਬਾ ਜੀ। ਬਾਬਾ ਜੀ ਕਹਾਂਗੇ, ਇੱਕ ਤਾਂ ਪਾਸਟਰ ਨਹੀਂ ਕਹਾਂਗੇ ਇਹਨੂੰ।
ਤੇ ਬਾਕੀ ਤੁਸੀਂ ਹੋਰ ਕੁਐਸਚਨ ਹੈ ਬਾਕੀ?
ਇਹ ਤੁਸੀਂ ਕਿਉਂ ਉਹਨਾਂ ਨੂੰ ਸਪੋਰਟ ਕਰ ਰਹੇ ਹੋ ਜੀ? ਜਿਹੜੀ ਸ਼ਿਵ ਸੈਨਾ ਜੀ ਕਿਉਂ ਸਪੋਰਟ ਕਰ ਰਹੀ ਆ, ਹੋਰ ਜਥੇਬੰਦੀਆਂ ਕਿਉਂ ਨਹੀਂ ਸਪੋਰਟ ਕਰ ਰਹੀਆਂ?
ਸਾਰੀਆਂ ਜਥੇਬੰਦੀਆਂ ਕੱਲ ਤੁਹਾਡੇ ਖੜੀਆਂ ਮਿਲਣਗੀਆਂ, ਸ਼ਿਵ ਸੈਨਾ ਨਹੀਂ ਇਕੱਲੀ, ਸਾਰੇ ਹਿੰਦੂ ਸੰਗਠਨ ਵੀ ਸਾਡੇ ਨਾਲ ਨੇ ਜੀ। ਤਦੀ ਮੈਂ ਸਾਰਿਆਂ ਨਾਲ ਨੇ, ਹਿੰਦੂ ਸੰਗਠਨ ਸਾਡੇ ਨਾਲ ਨੇ। ਇਹ ਨਹੀਂ ਕਹਿੰਦਾ ਕਿ ਸ਼ਿਵ ਸੈਨਾ ਇਕੱਲੀ ਹੈ ਜੀ, ਸਾਰੇ ਸੰਗਠਨ ਸਾਡੇ ਨਾਲ ਨੇ।
ਤੁਸੀਂ ਕਿਹਾ aam aadmi party ਪਾਸਟਰ ਦਾ ਫੇਵਰ ਕਰ ਰਹੀ ਹੈ, ਉਸ ਦਾ ਉਹਨਾਂ ਨੂੰ ਕੀ ਫਾਇਦਾ ਹੈ, ਕਿਉਂ ਕਰ ਰਹੀ ਹੈ?
ਦੇਖੋ, ਫੇਵਰ ਦਾ ਮਤਲਬ ਇਹ ਹੁੰਦਾ ਕਿ VOTING ਦਾ ਹੁੰਦਾ ਕਿ ਵੋਟ ਸਪੋਰਟ ਕਰੋ, ਬਸ ਇਹੀ ਕਹਿ ਸਕਦੇ ਹਾਂ, ਤਾਂ ਉਹ ਤਾਂ ਕੁਝ ਹੋਣਾ ਹੀ।
सर, अपने नाम के साथ इस सारे को हिंदी में रिपीट करो।
छोटा एक ब्रीफ दो तीन आज आपने किस मकसद से पीसी करी है और कल आपका क्या प्लान है, ये हिंदी में बताओ।
ਕੀ ਕਰਨਾ? अच्छा, जो आज पीसी हमने की है, एक तो नेपाल वाला अपने सामने सच लेके आया और जो दूसरा है वो नेक्स्ट में वो उड़ीसा वाला लेके आएंगे, उड़ीसा में क्या किया था और नागपुर में किया था, जो भी है मैं सच सामने लेके आएंगे। और जो कल के लिए है वो कल ये है कि वहां पे जाके ये हजारों बंदा खड़ा करेगा वहां पे, इसलिए खड़ा करेगा कि मेरे को वहां पे अरेस्ट ना की जाए। और वहां पे जाके कोर्ट के बाहर चार नंबर गेट से वीआईपी एंट्री होती है ना इसकी, जहां से उसके बाद ये वहां पे माहौल खराब कर सकता है।
कोर्ट के बाद।
हम हम भी वहां खड़ेंगे, ये नहीं हम डरने वाले हैं, सामने खड़ेंगे। और कपूरथला को और मोहाली को एसएसपी को हम बोलेंगे कि अरेस्ट किया जाए इसको, जो ये क्रिमिनल बंदा है इसको अरेस्ट किया जाए। ये लोगों को डराना धमकाना, इसके एफ आई दर्ज है, दो दो पांच पांच एफ आई दर्ज है इस पे, जो केस ऑलरेडी चल रहे हैं। तो यमुनानगर, कोई हरियाणा, करनाल, सदर करनाल, सब कुछ है। ये देखो, बाकी सब मीडिया में दे सकता हूँ। ठीक है जी, thank you जी।
ਤਾਂ ਮੰਗ ਕੀਤੀ ਗਈ ਹੈ ਪੀੜਤ ਮਹਿਲਾਵਾਂ ਦੇ ਵੱਲੋਂ ਕਿ ਪਾਸਟਰ ਨੂੰ ਗ੍ਰਿਫਤਾਰ ਕੀਤਾ ਜਾਏ। ਇਹ ਵੀ ਜ਼ਿਕਰ ਕੀਤਾ ਹੈ ਕਿ ਸਾਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਤਾਂ ਕਈ ਸੰਗੀਨ ਇਲਜ਼ਾਮ ਪਾਸਟਰ ਬਜਿੰਦਰ ਦੇ ਉੱਤੇ ਇਹਨਾਂ ਮਹਿਲਾਵਾਂ ਦੇ ਵੱਲੋਂ ਲਗਾਏ ਗਏ ਨੇ। ਐਫ ਆਈ ਆਰ ਦਰਜ ਹੋਣ ਮਗਰੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਧਰਮ ਦੇ ਨਾਂ ਤੇ ਪੈਸੇ ਠੱਗੇ ਜਾ ਰਹੇ ਨੇ। ਵੱਡੇ ਗੰਭੀਰ ਇਲਜ਼ਾਮ ਪਾਸਟਰ ਬਜਿੰਦਰ ਦੇ ਉੱਤੇ ਲਗਾਏ ਨੇ। ਸਾਡੇ ਖਿਲਾਫ ਦੋ ਦੋ ਲੱਖ ਦੀ ਸੁਪਾਰੀ ਦਿੱਤੀ ਗਈ, ਇਸ ਦਾ ਵੀ ਜ਼ਿਕਰ ਕਰਦੇ ਹੋਏ ਇਹ ਪੀੜਤ ਨਜ਼ਰ ਆਏ ਨੇ। ਤਾਂ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਹੈ। ਸਰਕਾਰ ਦੇ ਉੱਤੇ ਵੀ ਇਲਜ਼ਾਮ ਲਗਾਉਂਦੇ ਹੋਏ ਪੀੜਤ ਨਜ਼ਰ ਆਏ ਨੇ।